ਲਓ ਜੀ, ਮੈਂ ਤੁਹਾਡਾ ਮਿੱਤਰ JabbarChaudhary, ਤੁਸੀਂ ਵੇਖਦੇ ਪਏ factswithJC ਤੇ ਮੇਰੇ ਨਾਲ ਜੁੜ ਚੁੱਕੇ ਨੇ ਪ੍ਰੈਜ਼ੀਡੈਂਟ ਕੌਂਸਲ ਆਫ Khalistan ਔਰ co founder Sikhs for journalist Sikhs for Justice ਜਨਾਬ ਸਰਦਾਰ ਡਾਕਟਰ ਬਖਸ਼ੀਸ਼ ਸਿੰਘ ਸੰਧੂ ਹੋਰੀ। ਇਹ ਤੁਸੀਂ ਸਾਰੇ ਜਾਣਦੇ ਹੋ ਕਿ ਕੋਈ ਵੀ ਜਿਹੜੀ ਆਜ਼ਾਦੀ ਹੈ ਜਿਹੜੀ ਆਜ਼ਾਦੀ ਹੈ ਉਹ ਬਗੈਰ ਲੜਿਓ ਨਹੀਂ ਮਿਲਦੀ। ਹਰ ਕੌਮ ਨੂੰ ਆਪਣੀ ਆਜ਼ਾਦੀ ਵਾਸਤੇ ਫਾਈਟ ਕਰਨੀ ਪਈ, ਲੜਨਾ ਪਿਆ, ਉਸ ਤੋਂ ਬਿਨਾਂ ਆਜ਼ਾਦੀਆਂ ਨਹੀਂ ਮਿਲਦੀਆਂ। ਇਸੇ ਅਸੀਂ ਦੇਖਿਆ ਕਿ ਦੁਨੀਆ ਦੇ ਦੇਸ਼ਾਂ ਦੇ ਵੱਖੋ ਵੱਖ ਜਿਹੜੇ ਲੋਕ ਨੇ ਉਹ ਆਪਣੀਆਂ ਆਜ਼ਾਦੀਆਂ ਵਾਸਤੇ ਲੜੇ, ਸੰਘਰਸ਼ ਕੀਤੇ। ਹੁਣ ਵੀ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਸੰਘਰਸ਼ ਚੱਲਦੇ ਪਏ ਨੇ, ਲੜਾਈਆਂ ਚੱਲਦੀਆਂ ਰਹੀਆਂ। ਤੇ ਅੱਜ ਅਸੀਂ ਇਸੇ ਕੰਟੈਕਸਟ ਦੇ ਵਿੱਚ ਸਰਦਾਰ ਬਖਸ਼ੀਸ਼ ਸਿੰਘ ਸੰਧੂ ਹੋਰਾਂ ਕੋਲੋਂ ਸਮਝਾਂਗੇ ਸਮਝਾਂਗੇ ਕਿ ਜਿਹੜਾ Khalistan ਦਾ ਸੰਘਰਸ਼ ਹੈ ਉਹ ਅਸੀਂ ਜਿਹੜਾ ਇਸ ਜਿਹੜਾ ਫਲਸਫਾ ਹੈਗਾ ਕਿ ਆਜ਼ਾਦੀ ਜਿਹੜੀ ਵਿਦਆਊਟ ਫਾਈਟ ਪੋਸੀਬਲ ਨਹੀਂ ਹੁੰਦੀ, ਉਹਦੇ 'ਚ ਅਸੀਂ ਕਿੱਥੇ ਯਾਨੀ ਕਿ ਅਸੀਂ ਇਸ ਟਾਈਮ ਖਲੋਤੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਤੋਂ ਜੁੜਨ ਦਾ।
ਚੌਧਰੀ ਸਾਹਿਬ, ਤੁਹਾਡਾ ਵੀ ਬਹੁਤ ਧੰਨਵਾਦ। Thank you for having me on your program. ਤੇ ਆਪਾਂ ਗੱਲਬਾਤ ਕਰਦੇ ਹਾਂ ਜਿਹੜੀ ਕਿ ਤੁਸੀਂ ਸੁਜੈਸਟ ਕੀਤੀ ਆ ਵੀ ਆਜ਼ਾਦੀ ਕਿਸ ਤਰ੍ਹਾਂ ਮਿਲਦੀ ਆ।
ਹੂੰ
ਵੀ ਦੁਨੀਆ ਦੀ ਹਿਸਟਰੀ ਬਾਰੇ ਵੇਖਿਆ ਜਾਏ ਤੇ ਜਿਹੜੇ ਲੋਕ ਆਜ਼ਾਦ ਹੋਏ ਨੇ, ਉਹਨਾਂ ਨੂੰ ਸੰਘਰਸ਼ ਕਰਨਾ ਪਿਆ ਵਾ।
ਬਿਲਕੁਲ।
ਭਾਵੇਂ ਹੁਣ ਉਹ ਬਹੁਤ ਤਾਕਤਵਰ ਹੋ ਗਏ ਨੇ, ਪਰ ਇੱਕ ਵਕਤ ਸੀ ਜਦੋਂ ਕਿ ਉਹ ਗੁਲਾਮ ਦੇਸ਼ ਸਨ। ਜਿਸ ਤਰ੍ਹਾਂ ਆਪਾਂ ਅਮਰੀਕਾ ਦੀ ਐਗਜ਼ਾਮਪਲ ਲੈਂਦੇ ਹਾਂ ਕਿ ਜੁਲਾਈ ਫੋਰਥ ਸਤਾਰਾਂ ਸੌ ਛਿਆਸੀ, ਸਤਾਰਾਂ ਸੌ ਛਿਹੱਤਰ ਵਿੱਚ ਅਮਰੀਕਾ ਦੀ ਗਵਰਨਮੈਂਟ ਨੇ ਇਹ ਐਲਾਨਨਾਮਾ ਕੀਤਾ ਕਿ ਅਸੀਂ ਬ੍ਰਿਟਿਸ਼ ਤੋਂ ਆਜ਼ਾਦੀ ਲੈਣੀ ਆ।
ਹੂੰ ਹੂੰ
ਉਸ ਤੋਂ ਪਹਿਲਾਂ ਕੀ ਸੀ? ਉਸ ਤੋਂ ਪਹਿਲਾਂ ਜਿਹੜੀ ਸੀ ਪ੍ਰੋਬਲਮ ਸੀ, ਕਿਉਂਕਿ ਜਿਹੜੇ ਅਮਰੀਕਨ ਸੀ ਇਹਨਾਂ ਨੂੰ ਹੱਕ ਨਹੀਂ ਸੀ ਮਿਲਦੇ, ਜਾਂ ਜਿਹੜਾ ਇਹਨਾਂ ਦਾ ਟ੍ਰੇਡ ਸੀ ਉਹ ਰੋਕਿਆ ਜਾਂਦਾ ਸੀ, ਜਾਂ ਸ਼ਿਪਸ ਜਿਹੜੇ ਸੀ ਅਮਰੀਕਨ ਉਹਨਾਂ ਨੂੰ ਅਟੈਕ ਕੀਤਾ ਜਾਂਦਾ ਸੀ, ਜਾਂ ਲੋਕਾਂ ਤੇ ਵੀ ਜਿਹੜੇ ਕਿ ਅਟੈਕ ਕੀਤੇ ਜਾਂਦੇ ਸੀ ਤੇ ਪੁਲਿਸ ਨੂੰ ਜ਼ਿੰਮੇਵਾਰ ਨਹੀਂ ਸੀ ਠਹਿਰਾਇਆ ਜਾਂਦਾ।
ਹੂੰ ਹੂੰ ਹੂੰ
ਤੇ ਜਿਹੜੀ ਪੁਲਿਸ ਆ ਉਹਨੂੰ ਇੰਪਿਊਨਿਟੀ ਸੀ ਕਿ ਉਹ ਜੋ ਮਰਜ਼ੀ ਕਰ ਸਕਦੇ ਨੇ। ਫਿਰ ਅਮਰੀਕਾ ਦੇ ਜਿਹੜੇ ਉਸ ਵਕਤ ਦੇ ਜਿਹੜੇ ਕਿ ਤੁਸੀਂ ਕਹਿ ਦਿਓ ਵੀ ਲੀਡਰਸ਼ਿਪ ਸੀ, ਉਹਨਾਂ ਨੇ ਸੋਚਿਆ ਵੀ ਇਸ ਤਰ੍ਹਾਂ ਨਹੀਂ ਗੱਲ ਬਣ ਸਕਦੀ। ਫਿਰ ਉਹਨਾਂ ਨੇ ਸੋਚਿਆ ਵੀ ਹੁਣ ਇਹਨਾਂ ਨੂੰ ਸੰਘਰਸ਼ ਕਰਨਾ ਪਏਗਾ। ਫਿਰ ਜਿੱਥੇ ਮੈਂ ਰਹਿ ਰਿਹਾ ਫਿਲਾਡੈਲਫੀਆ ਏਰੀਆ ਵਿੱਚ, ਇੱਥੇ ਜੰਗ ਹੋਈ ਸੀ ਵੱਡੀ ਜਿਹੜੀ ਹੈ।
ਹੂੰ
ਤੇ ਛੇ ਮਹੀਨੇ ਦੋਵੇਂ ਫੌਜਾਂ ਆਪਸ ਵਿੱਚ ਇੱਕ ਦੂਜੇ ਦੇ ਸਾਹਮਣੇ ਖਲੋਤੀਆਂ ਹੋਈਆਂ ਸਨ ਤੇ ਹਰ ਇੱਕ ਜਿਹੜੀ ਫੌਜ ਸੀ ਉਹ ਦੂਜੇ ਤੇ ਹਮਲੇ ਕਰਨ ਦਾ ਅਸਲੀ ਵਕਤ ਚਾਹੁੰਦੀ ਸੀ ਜਿਹੜਾ ਕਿ ਮੋਸਟ ਅਪਰੋਪਰੀਏਟ ਹੋਵੇ, ਉਹ ਵਕਤ ਚਾਹੁੰਦੀ ਸੀ ਜਿਸ ਦਿਨ ਜਿੱਤ ਹੋ ਜੇ।
ਅੱਛਾ। ਹੂੰ
ਫਿਰ ਅਮਰੀਕਾ ਦੀ ਜਿਹੜੀ ਫੌਜ ਸੀ ਉਹਨਾਂ ਨੇ ਕਿ ਕ੍ਰਿਸਮਸ ਵਾਲੇ ਦਿਨ, ਜਦੋਂ ਕਿ ਬ੍ਰਿਟਿਸ਼ ਲੋਕ ਕ੍ਰਿਸਮਸ ਮਨਾ ਰਹੇ ਸਨ, ਉਹਨਾਂ ਤੇ ਹਮਲਾ ਕਰਕੇ ਤੇ ਆਪਣੀ ਆਜ਼ਾਦੀ ਲੈ ਲਈ।
ਲੈ ਲਈ। ਹੁਣ ਇਸੇ ਤਰ੍ਹਾਂ ਹੀ ਆਪਾਂ Punjab ਦੇ ਵਿੱਚ ਵੇਖਦੇ ਹਾਂ ਕਿ Punjab ਦੇ ਵਿੱਚ ਵੀ ਜਦੋਂ ਕਿ Sikh ਧਰਮ ਹੋਂਦ ਵਿੱਚ ਆਇਆ ਤੇ ਉਸ ਤੋਂ ਬਾਅਦ ਸਿੱਖਾਂ ਦੇ ਬਹੁਤ ਹਮਲੇ ਹੁੰਦੇ ਰਹੇ, ਪਰ ਜਦੋਂ ਕਿ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਸਾਜਿਆ ਤੇ ਇੱਕ ਇਹੋ ਜਿਹੀ ਫੌਜ ਤਿਆਰ ਕੀਤੀ, ਜਿਹੜੀ ਉਹ ਫੌਜ ਸੀ ਵੀ ਜਿਹੜੀ ਇੱਕ ਤੇ ਵਿਜ਼ੀਬਿਲਟੀ ਸੀ ਵੀ ਲੱਗਦਾ ਵਾ ਤੁਹਾਡੇ ਦੁਸ਼ਮਣ ਨੂੰ ਵੀ ਅਗਲੇ ਬੰਦਾ ਅਗਲੇ ਪਾਸੇ ਬੰਦਾ ਖਲੋਤਾ ਹੋਇਆ ਵਾ ਤੇ ਉਹਦੇ ਨਾਲ ਸੰਘਰਸ਼ ਕਰਨਾ ਪਏਗਾ ਜਾਂ ਜੰਗ ਕਰਨੀ ਪਏਗੀ। ਤੇ ਉਹ ਜਿਹੜਾ ਖਾਲਸਾ ਇੱਕ ਇਹੋ ਜਿਹਾ ਫੋਰਸ ਬਣਿਆ, ਇੰਨਾ ਸ਼ਕਤੀਸ਼ਾਲੀ ਫੋਰਸ ਬਣਿਆ ਕਿ ਬੰਦਾ ਸਿੰਘ ਬਹਾਦਰ ਨੇ ਜਿਹੜਾ ਸੀ ਉਹਨਾਂ ਨੇ Sikh ਰਾਜ ਜਿਹੜਾ ਐਸਟੈਬਲਿਸ਼ ਕਰਤਾ। ਤੇ ਉਹ ਵੀ ਮਤਲਬ ਜਿਹੜਾ ਕਿ ਜੰਗ ਦੇ ਵਿੱਚੋਂ ਹੀ ਪੈਦਾ ਹੋਇਆ। ਜਦੋਂ ਕਿ Sikh ਰਾਜ ਪੈਦਾ ਹੋਇਆ, ਉਹ ਇੱਕ ਵਾਰ ਦੇ ਵਿੱਚੋਂ ਪੈਦਾ ਹੋਇਆ, ਜਦੋਂ ਕਿ ਬੰਦਾ ਸਿੰਘ ਬਹਾਦਰ ਨੇ ਜਿਹੜਾ ਸੀ ਹਮਲਾ ਕੀਤਾ ਤੇ ਜਿਹੜੀ ਮੁਗਲਾਂ ਦੀ ਜਿਹੜੀ ਫੌਜ ਸੀ ਉਹਨੂੰ ਹਰਾਇਆ। ਸੋ ਦੁਨੀਆ ਦੀਆਂ ਹੋਰ ਬਹੁਤ ਐਗਜ਼ਾਮਪਲਾਂ ਨੇ। ਫਿਰ ਵੇਖੋ ਹੋਰ ਇੱਕ ਤੇ ਆਜ਼ਾਦੀ ਜਿਹੜੀ ਆ ਉਹ ਮਿਲਦੀ ਆ ਸੰਘਰਸ਼ ਨਾਲ, ਦੂਜੀ ਆ ਵੀ ਆਜ਼ਾਦੀ ਨੂੰ ਮੇਨਟੇਨ ਕਰਨ ਵਾਸਤੇ ਵੀ, ਇਹ ਨਹੀਂ ਵੀ ਤੁਸੀਂ ਆਜ਼ਾਦੀ ਲੈ ਲਈ ਅੱਜ ਤੇ ਫਿਰ ਕੋਈ ਗੱਲ ਨਹੀਂ, ਆਜ਼ਾਦੀ ਨੂੰ ਕਾਇਮ ਰੱਖਣ ਵਾਸਤੇ ਵੀ ਸੰਘਰਸ਼ ਜਿਹੜਾ ਵਾ ਹਰ ਰੋਜ਼ ਕਰਨਾ ਪੈਂਦਾ। ਤੁਸੀਂ ਵੇਖੋ ਅਮਰੀਕਾ ਦੀ ਜਿਹੜੀ ਆ ਗਵਰਨਮੈਂਟ ਆ, ਇਹਨਾਂ ਦੀ ਬਹੁਤ ਤਾਕਤਵਰ ਜਿਹੜੀ ਮਿਲਟਰੀ ਆ, ਪਰ ਫਿਰ ਵੀ ਉਹਨੂੰ ਇੰਪਰੂਵ ਕਰਦੇ ਨੇ, ਟ੍ਰੇਨਿੰਗ ਕਰਦੇ ਨੇ ਲੋਕਾਂ ਦੇ, ਕਈ ਵਾਰਾਂ ਜਿਹੜੇ ਨੇ ਉਹਨਾਂ ਨੂੰ ਹੱਕ ਲੈ ਕੇ ਦਿੰਦੇ ਨੇ ਜਾਂ ਆਪਣੇ ਹੱਕ ਲੈਣ ਵਾਸਤੇ ਫੌਜ ਜਿਹੜੀ ਤਿਆਰ ਕੀਤੀ ਹੋਈ ਹੈ। ਸੋ ਇਹਦਾ ਮਤਲਬ ਇਹ ਆ ਕਿ ਆਜ਼ਾਦੀ ਸੰਘਰਸ਼ ਨਾਲ ਹੀ ਮਿਲਦੀ ਆ ਤੇ ਸੰਘਰਸ਼ ਨਾਲ ਲੈ ਕੇ ਆਜ਼ਾਦੀ, ਫਿਰ ਵੀ ਇਹਨੂੰ ਸੰਘਰਸ਼ ਦੇ ਤੌਰ ਤੇ ਮੇਨਟੇਨ ਕਰਨ ਵਾਸਤੇ, ਆਜ਼ਾਦੀ ਨੂੰ ਕਾਇਮ ਤੇ ਬਰਕਰਾਰ ਰੱਖਣ ਵਾਸਤੇ ਸਦਾ ਜਿਹੜੀ ਆ ਇਹ ਮਿਹਨਤ ਕਰਨੀ ਪੈਂਦੀ ਹੈ।
ਡਾਕਟਰ ਸਾਹਿਬ, ਤੁਸੀਂ ਹੁਣੇ ਆਪਣਾ ਇਹ ਖਾਲਸਾ ਦੀ ਗੱਲ ਕੀਤੀ, Sikh ਰਾਜ ਦੀ ਗੱਲ ਕੀਤੀ। ਤੁਹਾਡੇ ਨਜ਼ਦੀਕ Sikh Nationalism, Sikh ਯਾਨੀ ਕਿ ਕੌਮ, ਇਹ ਕੀ ਹੈਗੀ ਏ?
Sikh ਨੈਸ਼ਨਲ ਇਹ ਹੈ ਜੀ, ਵੇਖੋ, ਕਿਉਂਕਿ ਤੁਸੀਂ ਵੇਖਿਆ ਕਿ ਹਿੰਦੁਸਤਾਨ ਦੀ ਧਰਤੀ ਜਿਹੜੀ ਕਿ ਇੱਕ ਕਾਮਨ ਧਰਤੀ ਸੀ ਜਿਹਦੇ ਵਿੱਚੋਂ India ਨਿਕਲਿਆ, ਜਦੋਂ ਉਹਦੇ ਵਿੱਚੋਂ ਇੱਕ ਪਾਸੇ ਹਿੰਦੁਸਤਾਨ ਬਣ ਗਿਆ, ਦੂਜੇ ਪਾਸੇ ਪਾਕਿਸਤਾਨ ਬਣ ਗਿਆ ਤੇ ਤੀਸਰਾ ਸੀ Sikh ਰਾਜ, ਪਰ Sikh ਰਾਜ ਨਹੀਂ ਮਿਲਿਆ। ਪਰ ਹੁਣ ਸਿੱਖਾਂ ਦੇ ਉੱਤੇ ਲਗਾਤਾਰ ਹਮਲੇ ਹੋ ਰਹੇ ਨੇ, ਜਿਸ ਤਰ੍ਹਾਂ ਕਿ ਸਿੱਖਾਂ ਦੇ ਧਰਮ ਸਥਾਨਾਂ ਤੇ ਹਮਲੇ ਹੋ ਰਹੇ ਨੇ, ਸਾਡੇ ਧਰਮ ਦੇ ਉੱਤੇ ਧਰਮ ਸਥਾਨਾਂ ਉੱਤੇ ਹਮਲੇ ਹੋ ਰਹੇ ਨੇ, ਸਾਡੀ ਆਇਡੈਂਟੀਟੀ ਤੇ, ਸਾਡੀ ਬੋਲੀ ਤੇ, Punjab ਦੀ ਧਰਤੀ ਤੇ ਹਮਲੇ ਹੋ ਰਹੇ ਨੇ। ਤੇ ਫਿਰ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਵਾ? How you can stop these? ਜੇ ਤੁਹਾਡੇ ਤੇ ਰੋਜ਼ ਹਮਲੇ ਹੋ ਰਹੇ ਨੇ, ਤੁਹਾਡੀ ਆਇਡੈਂਟੀਟੀ ਨੂੰ ਖਤਰਾ ਵਾ, ਤੁਹਾਡੀ ਬੋਲੀ ਨੂੰ ਖਤਰਾ ਵਾ, ਤੁਹਾਡੀ ਜ਼ਮੀਨ ਨੂੰ ਖਤਰਾ ਵਾ, ਤੁਹਾਡਾ ਪਾਣੀ ਜਿਹੜਾ ਵਾ ਲੋਕੀ ਲੁੱਟ ਕੇ ਖਾ ਰਹੇ ਨੇ, ਜੇ ਤੁਹਾਡੇ ਘਰ ਆ ਕੇ ਕੋਈ ਤੁਹਾਡਾ ਘਰ ਲੁੱਟੀ ਜਾਏ ਤੇ ਫਿਰ ਤੁਸੀਂ ਕੀ ਕਰੋਗੇ? ਫਿਰ ਤੁਸੀਂ ਆਪਣੀ ਫੈਮਿਲੀ ਨਾਲ ਕਹੋਗੇ, ਯਾਰ ਆਪਾਂ ਇਕੱਠੇ ਹੋ ਕੇ ਇਹਨੂੰ ਬਚਾਈਏ, ਆਪਾਂ ਇਕੱਠੇ ਹੋ ਕੇ ਸੰਘਰਸ਼ ਲੜੀਏ। ਇਹ ਹੈ Sikh Nationalism. Sikh ਨੈਸ਼ਨਲ ਦਾ ਮਤਲਬ ਇਹ ਆ ਕਿ ਆਪਣੀ ਆਇਡੈਂਟੀਟੀ ਕਿਸ ਤਰ੍ਹਾਂ ਕਾਇਮ ਕਰਨੀ ਆ, ਆਪਣਾ ਰਾਜ ਕਿਸ ਤਰ੍ਹਾਂ ਵਾਪਸ ਲੈਣਾ ਵਾ, ਆਪਣੇ ਹੱਕ ਕਿਸ ਤਰ੍ਹਾਂ ਲੈਣੇ ਨੇ, ਕਿਸ ਤਰ੍ਹਾਂ ਆਪਾਂ ਕਿ ਇਨਸਾਫ ਕਿਸ ਤਰ੍ਹਾਂ ਲੈਣਾ ਵਾ ਤੇ ਜਿਹੜੇ ਲੋਕਾਂ ਦੇ ਹੱਕ ਖੋਹੇ ਜਾ ਰਹੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਹੱਕ ਲੈ ਕੇ ਦੇਣੇ ਨੇ।
ਜੇ Punjab ਦੇ ਲੋਕ ਜਿਹੜੇ ਨੇ ਜਾਂ Sikh ਨੈਸ਼ਨਲ ਦਾ ਮਤਲਬ ਇਹ ਆ ਕਿ ਅਸੀਂ ਆਪਣਾ ਰਾਜ ਲੈ ਕੇ ਸਾਰੀ ਦੁਨੀਆ ਵਿੱਚ ਜਿੱਥੇ ਬੇਇਨਸਾਫੀ ਹੁੰਦੀ ਆ, ਜਿਨ੍ਹਾਂ ਨਾਲ ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ, ਉਹਨਾਂ ਨਾਲ ਖੜਾਂਗੇ। ਤੇ ਜੇ ਸਾਡੇ ਘਰ ਆਪਣੇ ਹੀ ਦਾਣੇ ਨਹੀਂ ਹੈਗੇ, ਫਿਰ ਅਸੀਂ ਕਿਸੇ ਦੀ ਮਦਦ ਨਹੀਂ ਕਰ ਸਕਦੇ। ਆਪਣੇ ਘਰ ਦਾਣੇ ਮੀਨਸ ਤੁਹਾਡੀ ਇਕਨੋਮਿਕ ਪ੍ਰੋਸਪੈਰਿਟੀ ਵਾਸਤੇ you need independence of Punjab.
Doctor ਸਾਹਿਬ, ਤੁਸੀਂ ਗੱਲ ਕੀਤੀ ਕਿ ਇਕੱਠੇ ਹੋ ਕੇ ਰਲਣ ਦਾ, ਲੜ ਲੜ ਕੇ ਸੰਘਰਸ਼ ਕਰਨ ਦਾ ਨਾਂ ਜਿਹੜਾ ਉਹ Sikh Nationalism ਹੈ। ਤੇ ਹਿੰਦੁਸਤਾਨ ਜਿਹੜਾ ਕੋਈ ਥਾਊਜ਼ੈਂਡ ਇਅਰਸ ਤਕਰੀਬਨ ਜਿਹੜਾ ਸੀ ਉਹ ਗੁਲਾਮੀ ਦੇ ਥੱਲੇ ਰਿਹਾ, ਪੂਰਾ ਸਬ ਕੰਟੀਨੈਂਟ ਦੇਖੋ ਸੀ ਮਿਲ ਮਿਲਾ ਕੇ, ਤੇ ਉਹਨੂੰ ਗੁਲਾਮੀ ਦੇ ਵਿੱਚੋਂ ਕੱਢਣ ਵਾਸਤੇ ਸਿੱਖਾਂ ਨੇ ਤੇ ਨਾਲ ਸਾਥ ਦਿੱਤਾ ਹਿੰਦੂਆਂ ਦਾ ਵੀ, ਉਸ ਵੇਲੇ ਮੁਸਲਮਾਨਾਂ ਦਾ ਵੀ, ਤੇ ਅੰਗਰੇਜ਼ਾਂ ਕੋਲੋਂ ਆਜ਼ਾਦੀ ਲੈ ਲਈ। ਤੇ ਲੇਕਿਨ ਜਿਹੜਾ ਇਹ ਹੁਣ ਜਿਹੜਾ ਜਿਹੜਾ ਹਿੰਦੁਸਤਾਨ ਹੈ, ਇਹ ਹਿੰਦ- ਆਪਣਾ ਸਿੱਖਾਂ ਦੇ ਸੰਘਰਸ਼ ਨੂੰ ਕਿਉਂ ਆਪਣਾ ਐਕਸੈਪਟ ਨਹੀਂ ਕਰ ਰਿਹਾ? ਕਿਉਂ ਉਹਨਾਂ ਨੂੰ ਜਿਹੜਾ ਉਤਨਾ ਜ਼ਿਆਦਾ ਰੈਜ਼ਿਸਟ ਕਰ ਰਿਹਾ ਕਿ ਉਹ ਕਹਿੰਦਾ ਕਿ ਤੁਸੀਂ ਸਾਡੇ ਨਾਲ ਰਲ ਕੇ ਸਾਡਾ ਦੇਸ਼ ਆਜ਼ਾਦ ਕਰਾਤਾ, ਪਰ ਤੁਹਾਡਾ ਹੁਣ ਕੋਈ ਹੱਕ ਨਹੀਂ ਆਪਣੇ ਦੇਸ਼ ਦਾ ਜਾਂ ਆਪਣੀ ਰਾਜ ਭਾਗ ਦਾ? ਇਹ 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 ਕੰਟਰਡਿਕਸ਼ਨ ਕਿਉਂ ਹੈ?
ਇਹ ਵੇਖੋ ਜੀ, ਪਹਿਲਾਂ ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਹਿੰਦੁਸਤਾਨ ਜਿਹੜਾ ਸੀ ਲਗਭਗ ਇੱਕ ਹਜ਼ਾਰ ਸਾਲ ਵਾਸਤੇ ਜਿਹੜਾ ਸੀ ਮੁਗਲਾਂ ਦੇ ਥੱਲੇ ਰਿਹਾ, ਉਸ ਤੋਂ ਬਾਅਦ ਬ੍ਰਿਟਿਸ਼ ਆਇਆ ਤੇ ਟੁਗੇਦਰ ਆਲਮੋਸਟ ਇੱਕ ਹਜ਼ਾਰ ਸਾਲ ਜਿਹੜੀ ਸੀ ਇਹ ਗੁਲਾਮ ਰਹੇ। ਇਹ ਕਿਉਂ ਗੁਲਾਮ ਰਹੇ? ਕਿਉਂਕਿ ਇਹਨਾਂ 'ਚ ਹਿੰਮਤ ਨਹੀਂ ਸੀ ਹੈਗੀ, ਜਾਂ ਇਹ ਇੰਨਾ ਡਰਦੇ ਸਨ ਜਾਂ ਇਹ ਡਰਪੋਕ ਸਨ ਕਿ ਦੁਸ਼ਮਣ ਦੇ ਵਿਰੁੱਧ ਖਲੋ ਨਹੀਂ ਸਕਦੇ। ਤੇ ਜਿਸ ਤਰ੍ਹਾਂ ਕਿ ਜਦੋਂ ਵੀ ਹਿੰਦੁਸਤਾਨ ਤੇ ਪਾਕਿਸਤਾਨ ਦੀਆਂ ਜੰਗਾਂ ਹੋਈਆਂ ਨੇ, ਤੇ ਇਹਨਾਂ ਦੇ ਜਿਹੜੇ ਕਈ ਜਿਹੜੇ ਮਿਲਟਰੀ ਆਫੀਸਰ ਨੇ ਜਾਂ ਮਿਲਟਰੀ ਕਮਾਂਡਰ ਸਨ, ਉਹ ਛੱਡ ਕੇ ਭੱਜ ਆਉਂਦੇ ਸੀ, ਉਹਨਾਂ ਨੂੰ ਟੱਟੀਆਂ ਲੱਗ ਜਾਂਦੀਆਂ ਸੀ। ਸੀ ਇਹ ਇਹ ਇੱਕ ਕਾਰਨ ਆ ਕਿ ਇਹ ਕੋਈ ਜੰਗ ਨਹੀਂ ਜਿੱਤ ਸਕਦੇ ਸਿੱਖਾਂ ਤੋਂ ਬਗੈਰ। ਜਿੱਥੇ ਵੀ ਹਿੰਦੁਸਤਾਨ ਦੀ ਜੰਗ ਹੁੰਦੀ ਆ ਪਾਕਿਸਤਾਨ ਦੇ ਨਾਲ ਜਾਂ ਚਾਈਨਾ ਦੇ ਨਾਲ, ਇਹ ਸਿੱਖਾਂ ਨੂੰ ਅੱਗੇ ਧੱਕ ਦਿੰਦੇ ਨੇ ਤੇ ਸਿੱਖਾਂ ਨੂੰ as a instrument or weapon of war ਕੀਤਾ ਜਾ ਰਿਹਾ। ਅੱਛਾ, ਦੂਸਰੀ ਗੱਲ ਹੈ ਵੀ ਜੇ ਇਹ ਇੰਨਾ ਚਿਰ ਗੁਲਾਮ ਰਹੇ ਤੇ ਖਾਲਸਾ ਸਾਜਿਆ ਗਿਆ, ਤੇ ਇਹ ਖਾਲਸੇ ਨੇ ਆਪਣੀ ਹਿੰਮਤ ਦੇ ਨਾਲ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ। ਇਸ ਦੀ ਬਜਾਏ ਕਿ ਸਾਡਾ ਧੰਨਵਾਦ ਕਰਨ, ਇਹ ਸਾਨੂੰ ਮਾਰਨ ਤੇ ਲੱਗੇ ਹੋਏ ਨੇ। ਇਹ ਕਿਉਂ? ਤੁਹਾਡਾ ਸਵਾਲ ਜਿਹੜਾ ਬੜਾ ਵਧੀਆ ਵਾ ਵੀ ਇਹ ਸਾਡੇ ਤੇ ਕਿਉਂ ਮਤਲਬ ਕਿ ਇਤਨਾ ਜ਼ੁਲਮ ਕਰ ਰਹੇ ਨੇ, ਕਿਉਂ ਸਾਡੇ ਤੇ ਜਿਹੜੀ ਆ ਸਲੇਵਰੀ, ਸਬਜੂਗੇਸ਼ਨ, ਕਿ ਕਿਸੇ ਨੂੰ ਦਬਾ ਕੇ ਰੱਖਣਾ, ਟਾਰਚਰ ਕਰਨਾ, ਐਕਸਟਰਾ ਜੁਡੀਸ਼ੀਅਲ ਕਿਲਿੰਗ ਕਰਨੀ ਆ, ਕਿਉਂ ਕਰ ਰਹੇ ਨੇ? ਹੁਣ ਇਹ ਤੇ ਉਹਨਾਂ ਨੂੰ ਦੱਸਣਾ ਚਾਹੀਦਾ ਵਾ, ਪਰ ਜਿਹੜਾ ਇਹਦਾ ਅਸਲੀ ਜਵਾਬ ਇਹ ਆ ਕਿ ਦੋ ਗੱਲਾਂ ਨੇ। ਇੱਕ ਤੇ Punjab ਨੂੰ ਕੰਟਰੋਲ ਕਰਨਾ ਚਾਹੁੰਦੇ ਨੇ, Punjab ਦੀ ਧਰਤੀ, Punjab ਦਾ ਅਨਾਜ, Punjab ਦੇ ਨੈਚੁਰਲ ਰਿਸੋਰਸ ਨੂੰ। ਦੂਜਾ ਜਿਹੜਾ ਵਾ, ਇਹ Sikh ਧਰਮ ਨੂੰ ਆਪਣੇ ਆਪ ਵਿੱਚ ਸਮਾਉਣਾ ਚਾਹੁੰਦੇ ਆ, ਜਿਹਨੂੰ ਕਹਿੰਦੇ ਨੇ ਅਸਿਮੀਲੇਸ਼ਨ। ਇਹ ਸਦਾ ਹੀ ਕਹਿੰਦੇ ਰਹਿੰਦੇ ਨੇ, ਹਾਂਜੀ, Sikh ਜਿਹੜੇ ਨੇ ਉਹ ਹਿੰਦੂ ਧਰਮ ਦਾ ਇੱਕ ਹਿੱਸਾ ਨੇ। ਅਸੀਂ ਇਹ ਕਹਿੰਦੇ ਆ ਵੀ ਗੁਰੂ ਨਾਨਕ ਦੇਵ ਜੀ ਕੀ ਕਹਿ ਗਏ ਸਨ, ਨਾ ਮੈਂ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕਾ ਪਿੰਡ ਪ੍ਰਾਨ। ਉਹ ਗੁਰੂ ਨਾਨਕ ਦੇਵ ਜੀ ਕਹਿੰਦੇ ਸੀ ਵੀ ਮੈਂ ਨਾ ਮੈਂ ਹਿੰਦੂ ਹਾਂ ਨਾ ਮੈਂ ਮੁਸਲਮਾਨ ਹਾਂ, ਮੈਂ ਤੇ ਇੱਕ ਨਵੀਂ ਜਿਹੜੀ ਆ ਉਹ ਥਾਟ ਪ੍ਰੋਸੈਸ ਚਲਾ ਰਿਹਾ ਵਾਂ, ਜਿਹੜਾ ਕਿ Sikh ਧਰਮ ਦੇ ਵਿੱਚ ਬਦਲ ਗਿਆ। ਹੁਣ ਇਹਨਾਂ ਨੂੰ ਖਤਰਾ ਵਾ, ਕਿਉਂਕਿ ਖਤਰਾ ਕੀ ਆ ਕਿ ਜਿਹੜਾ ਸਿੱਖਇਜ਼ਮ ਜਿਹੜਾ ਵਾ, ਉਹ ਬਲੀਵ ਕਰਦਾ all people are created equal and they have equal rights.
ਹੂੰ
ਜੇ Sikh ਧਰਮ ਕਹਿੰਦਾ ਵੀ ਸਭ ਲੋਕ ਬਰਾਬਰ ਨੇ, ਉਹਨਾਂ ਨੂੰ ਬਰਾਬਰ ਅਧਿਕਾਰ ਆ, ਸੇਮ ਐਸ ਮੁਸਲਿਮ ਬ੍ਰਦਰਹੁੱਡ ਕਿ ਵੀ ਆਲ ਬ੍ਰਦਰਸ ਟੂਗੇਦਰ, ਪਰ ਹਿੰਦੁਸਤਾਨ ਦਾ ਹਿੰਦੁਤਵਾ ਪ੍ਰਿੰਸੀਪਲ ਜਿਹੜਾ ਕਹਿੰਦਾ ਵਾ, ਨਹੀਂ ਜੀ, all people are created unequal and they have unequal rights.
unequal.
ਹੁਣ unequal rights ਤੇ they born unequal, that's wrong, that's not natural. ਕੁਦਰਤ ਵੱਲੋਂ ਤਾਂ ਸਾਰੇ ਬੰਦੇ ਜਿਹੜੇ ਨੇ ਇੱਕੋ ਜਿਹੇ ਹੀ ਨੇ। ਬਾਅਦ ਚ ਕੋਈ ਜਿਹੜੇ ਨੇ ਉਹ ਜਿਸ ਫੈਮਿਲੀ ਚ ਪੈਦਾ ਹੋਏ ਨੇ, ਉਹ ਉਹਨਾਂ ਦਾ ਧਰਮ ਬਣ ਜਾਂਦਾ ਵਾ। ਪਰ ਜੇ ਤੁਸੀਂ ਇਹ ਕਹੋ ਨਹੀਂ ਜੀ, ਉਹ ਤੇ ਬੰਦਾ ਹੀ ਮੇਰੇ ਬਰਾਬਰ ਨਹੀਂ ਜੀ, ਉਹਨੂੰ ਮੈਂ ਬੰਦਾ ਹੀ ਨਹੀਂ ਸਮਝਦਾ, ਉਹ ਨਹੀਂ ਚੱਲ ਸਕਦਾ। ਸੋ India ਦਾ ਇਹ ਸਿਸਟਮ, ਹਿੰਦੂਤਵਾ ਦਾ ਇਹ ਸਿਸਟਮ, ਕੈਸਟ ਸਿਸਟਮ ਜਿਹੜਾ, it's not sustainable. ਇਹ ਜ਼ਿਆਦਾ ਚਿਰ ਨਹੀਂ ਰਹਿ ਸਕਦਾ। ਕਿਉਂ? ਮੈਨੂੰ ਪਤਾ ਵੀ ਤੁਸੀਂ ਕਹਿ ਸਕਦੇ ਜੇ ਪੰਜ ਹਜ਼ਾਰ ਸਾਲ ਜਾਂ ਚਾਰ ਹਜ਼ਾਰ ਸਾਲ ਤੋਂ ਇਹ ਸਿਸਟਮ ਆ ਰਿਹਾ ਵਾ, ਪਰ one day it's going to be ending.
fall ਯਾ
It cannot be sustained, it cannot survive, ਕਿਉਂਕਿ all people are created equal will have to prevail.
ਫਿਰ ਇਹ ਜਿਹੜਾ ਜਿਹੜਾ ਆਪਣਾ ਉਹ ਹਿੰਦੂ ਹਿੰਦੂ ਜਿਹੜਾ ਹਿੰਦੂਤਵ ਦਾ ਜਾਂ ਹਿੰਦੂਤਵ ਦਾ ਫਲਸਫਾ, ਉਹ ਤੇ ਆਪਣੀ ਜਗ੍ਹਾ ਜ਼ਾਹਿਰ ਹੈ, ਉਹ ਆਪਣੇ ਫਲਸਫੇ ਦੇ ਉੱਤੇ ਚੱਲਦੇ ਪਏ ਨੇ, ਉਹਦੇ ਤੇ ਹਕੂਮਤ ਕਰਦੇ ਨੇ। ਚਾਣਕਿਆ ਨੇ ਵੀ ਉਹਦੇ ਤੋਂ ਡਰਾਈਵ ਕੀਤੀਆਂ ਚੀਜ਼ਾਂ, ਜਿੰਨੇ ਵੀ ਉਹਨਾਂ ਦੇ ਮਾਮਲਾਤ ਨੇ, ਮਹਾਭਾਰਤ ਦੇਖ ਲਓ, ਅੱਗੇ ਉਹ ਸਾਰੇ ਅਖੰਡ ਭਾਰਤ ਦੇ ਪਾਠ ਉਹ ਪੜ੍ਹਦੇ ਰਹਿਣ, ਉਹ ਪੜ੍ਹਦੇ ਰਹਿਣ, ਉਹਨਾਂ ਦੀ ਆਪਣੀ ਮਰਜ਼ੀ। ਸਾਡੀ ਸਟਰਗਲ Punjab ਨੂੰ ਯਾਨੀ ਕਿ ਕਿੰਨੀ ਦੇਰ, ਯਾਨੀ ਕਿ ਤੁਸੀਂ ਤੁਹਾਡੀ ਅਸੈਸਮੈਂਟ ਕੀ ਹੈ ਕਿ ਹੁਣ ਜਿਹੜਾ ਬਿਲਕੁਲ ਜਿਹੜਾ ਇੱਕ ਤੇ ਰੈਫਰੈਂਡਮ ਦੇ ਵੇਲੇ ਮਾਮਲਾ ਚੱਲ ਪਏ ਨੇ, ਦੂਸਰਾ ਇਹ ਵੀ ਦੱਸਣਾ ਨਾਲ ਕਿ ਕਿੰਨੀ ਕੁ ਦੇਰ ਹਿੰਦੁਸਤਾਨ ਜਿਹੜਾ ਇਹਨੂੰ ਹੋਲਡ ਕਰ ਸਕਦਾ ਬੰਦੂਕ ਦੇ ਜ਼ੋਰ ਦੇ ਉੱਤੇ, ਆਪਣੇ ਸਿਸਟਮ ਦੇ ਜ਼ੋਰ ਦੇ ਉੱਤੇ Punjab ਨੂੰ ਆਪਣੇ ਕੋਲ। ਦੂਜਾ ਦੂਜਾ ਜਿਹੜੀ ਤੁਸੀਂ ਕਿਸ ਤਰ੍ਹਾਂ ਆਪਣਾ ਪੈਰਲਲ ਡਰਾ ਕਰਦੇ ਹੋ ਜਾਂ ਕਿਸ ਤਰ੍ਹਾਂ ਸਮਝਦੇ ਕਿ ਜਿਹੜੀ ਖਾੜਕੂ ਇੱਕ ਜਿਹੜੀ ਤਹਿਰੀਕ ਸੀ, ਹਥਿਆਰਬੰਦ ਸੰਘਰਸ਼ ਸੀ, ਉਸ ਤੋਂ ਬਾਅਦ ਖਤਮ ਕਰਕੇ ਜਿਹੜਾ ਹੁਣ ਪੀਸਫੁਲ, ਡਿਪਲੋਮੈਟਿਕ ਤੇ ਆਪਣਾ ਜਿਹੜਾ ਕੰਸਟੀਟਿਊਸ਼ਨਲ ਤੇ ਲੀਗਲ ਜਿਹੜਾ ਆਪਣਾ ਸੰਘਰਸ਼ ਹੈਗਾ ਰੈਫਰੈਂਡਮ ਵਾਲਾ, ਇਹਦੇ ਦੋਵਾਂ ਦੇ ਦਰਮਿਆਨ ਤੁਸੀਂ ਕਿੰਨਾ ਤੇ ਕਿਸ ਤਰ੍ਹਾਂ ਫਰਕ ਤੇ ਕਿਸ ਤਰ੍ਹਾਂ ਇਫੈਕਟਿਵਨੈਸ ਦੇਖਦੇ ਹੋ?
ਵੇਖੋ ਜੀ, ਹਿੰਦੁਸਤਾਨ ਇੱਕ ਕਾਫੀ ਪਾਵਰਫੁਲ ਸ਼ਕਤੀ ਆ, ਪਰ ਜੇ ਹਿੰਦੁਸਤਾਨ ਨੂੰ ਚਾਈਨਾ ਨਾਲ ਕੰਪੇਅਰ ਕੀਤਾ ਜਾਵੇ ਜਾਂ ਪਾਕਿਸਤਾਨ ਨਾਲ ਕੰਪੇਅਰ ਕੀਤਾ ਜਾਵੇ ਜਾਂ ਅਮਰੀਕਾ ਨਾਲ ਕੰਪੇਅਰ ਕੀਤਾ ਜਾਵੇ, ਤੇ India military is very weak, ਉਹ ਕੁਝ ਜਿੱਤ ਨਹੀਂ ਸਕਦੇ।
ਹੂੰ ਹੂੰ
ਪਰ ਜਿਹੜੇ ਕਿ ਕੈਪਚਰਡ ਆ, ਇਹਨਾਂ ਦੀ ਜਿਹੜੀ ਆਡੀਅੰਸ ਕੈਪਚਰਡ ਹੈ, ਜਿਹੜੇ ਲੋਕ Punjab 'ਚ ਰਹਿ ਰਹੇ ਨੇ, ਉਹਨਾਂ ਦੇ ਕੋਲ ਕੋਈ ਨਹੀਂ ਹੈਗੇ ਬੰਬਰਸ, ਉਹਨਾਂ ਕੋਲ ਕੋਈ ਨਹੀਂ ਹੈਗੇ ਨਿਊਕਲੀਅਰ ਬੰਬਸ, ਉਹਨਾਂ ਕੋਲ ਕੋਈ ਨਹੀਂ ਹੈਗੇ ਟੈਂਕਾਂ, ਤੋਪਾਂ ਤੇ ਹੈਲੀਕਾਪਟਰ ਨਹੀਂ ਹੈਗੇ। ਇਸ ਕਰਕੇ ਇਹ ਜਿਹੜੇ ਨੇ ਹਿੰਦੁਸਤਾਨ ਦੀ ਸਰਕਾਰ ਨੇ ਇਹਨਾਂ ਨੂੰ ਇੱਕ ਕੈਪਚਰਡ ਆਡੀਅੰਸ ਜਿਹੜੀ ਆ, ਉਹ ਤੇ ਨੂੰ ਸ਼ਿਕੰਜਾ ਜਿਹੜਾ ਵਾ ਪਾਇਆ ਹੋਇਆ ਵਾ।
ਹੂੰ
ਹੁਣ ਹਥਿਆਰਬੰਦ ਸੰਘਰਸ਼ ਜਿਹੜਾ ਸੀ ਉਹ ਕਾਮਯਾਬ ਹੋ ਹੋ ਸਕਦਾ ਸੀ ਜਾਂ ਹੋ ਹੀ ਚੱਲਿਆ ਸੀ, ਪਰ ਜਿਹੜੀ ਇਨਫਿਲਟ੍ਰੇਸ਼ਨ ਆ, ਇਹ ਵੀ ਇੱਕ Sikh ਨੈਸ਼ਨਲ ਦਾ ਮਤਲਬ ਇਹ ਆ ਵੀ ਜਿਹੜੇ Sikh ਨੇ ਉਹਨਾਂ ਨੂੰ ਬਹੁਤ ਸਾਵਧਾਨ ਹੋਣਾ ਪਏਗਾ ਵੀ ਤੁਹਾਡੇ ਵਿੱਚ ਇਨਫਿਲਟ੍ਰੇਸ਼ਨ ਹੁੰਦੀ ਆ। India ਗਵਰਨਮੈਂਟ ਦੇ ਬੰਦੇ ਹੁੰਦੇ ਨੇ, ਭਾਵੇਂ ਉਹ Sikh ਹੀ ਹੋਣ ਜਾਂ ਉਹਨਾਂ ਨੇ ਪੱਗਾਂ ਬੰਨ੍ਹ ਕੇ ਸਿੱਖਾਂ ਵਰਗਾ ਉਹਨਾਂ ਦਾ ਅਪੀਅਰੈਂਸ ਹੋਵੇ, ਤੇ ਉਹ ਜਿਹੜੀ ਆ ਉਸ ਨੂੰ ਰੋਕਣਾ ਪਏਗਾ। ਬਾਕੀ ਹਿੰਦੁਸਤਾਨ ਇਹ ਚਾਹੁੰਦਾ ਵਾ ਕਿ ਸਿੱਖਾਂ ਨੂੰ ਤੇ Punjab ਨੂੰ ਇਹਨੂੰ ਦਬਾਇਆ ਜਾ ਦਬਾਇਆ ਜਾਏ ਕੰਟੀਨਿਊਸਲੀ ਤੇ ਇਹਨਾਂ ਨੂੰ ਜਿਹੜਾ ਵਾ ਇਹ ਪ੍ਰੋਸਪੈਰਿਟੀ ਨਾ ਹੋਣ, ਧਾਰਮਿਕ ਆਜ਼ਾਦੀ ਨਾ ਹੋਵੇ, ਇਕਨੋਮਿਕ ਪ੍ਰੋਸਪੈਰਿਟੀ ਨਾ ਹੋਵੇ, ਤੇ ਇਹਨਾਂ ਦੇ ਜਿਹੜਾ ਆ ਰਾਜ ਕਰਨਾ ਜਿਹੜਾ ਵਾ ਬੜਾ ਸੌਖਾ ਵਾ। ਬਾਕੀ India ਜਿਹੜਾ ਵਾ, it's just like a runaway train. ਜਿੱਦਾਂ ਇਹ ਜਿਹੜੀ ਟ੍ਰੇਨ ਆ ਉਹ ਖੁੱਲੀ ਛੱਡੀ ਗਈ ਆ, ਉਹ ਜਾ ਕੇ ਕਿਤੇ ਵੱਜੇਗੀ।
ਹੂੰ
India ਉਹਨਾਂ ਨੇ ਰਨਵੇ ਟ੍ਰੇਨ, ਜਿਹੜਾ India ਦਾ ਸਿਸਟਮ ਆ ਕਦੇ ਵੀ ਸਰਵਾਈਵ ਨਹੀਂ ਕਰ ਸਕਦਾ।
ਹੂੰ
ਵੇਖੋ, ਪਤਾ ਕੀ ਹੈ, India ਸਦਾ ਹੀ ਇੱਥੇ ਜਿਹੜੀਆਂ ਲੜਾਈਆਂ ਝਗੜੇ ਹੁੰਦੇ ਰਹੇ ਨੇ, ਵਾਰਸ ਆਫਟਰ ਵਾਰਸ, ਜਿਹੜੇ ਸੀ ਹਿੰਦੂ ਰਾਜੇ ਸੀ ਜਿਹੜੇ, ਉਹ ਵੀ ਆਪਸ ਲੜਦੇ ਰਹੇ ਨੇ। ਵੇਖੋ ਇਹਨਾਂ ਦਾ ਸਿਸਟਮ ਕੀ ਆ, ਮਤਲਬ ਕਿ ਇਹਨਾਂ ਦੀ ਜਿਹੜੀ ਆ ਮੋਰਲ ਵੈਲਿਊ ਜਿਹੜੀ ਆ, ਮੋਰਲ ਡੈਗਰੇਡੇਸ਼ਨ ਕਿਸ ਤਰ੍ਹਾਂ ਵਾ ਵੀ ਜੇ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਸ਼ਮੀਰੀ ਮੁਸਲਮਾਨਾਂ ਦੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਹੀਦੀ ਦਿੱਤੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰ ਸਾਹਿਬਜ਼ਾਦੇ, ਆਪਣੇ ਮਾਤਾ ਜੀ, ਪਿਤਾ ਜੀ, ਆਪਣੇ ਘਰ ਵਾਲੇ ਸਾਰੇ ਸੀ, ਉਹਨਾਂ ਨੂੰ ਮਤਲਬ ਕਿ ਸੈਕਰੀਫਾਈਸ ਹਿਸ ਲਾਈਫ।
ਹੂੰ ਹੂੰ
ਤੇ ਉਹੋ ਹੀ ਗੁਰੂ ਗੋਬਿੰਦ ਸਿੰਘ ਜਿਨ੍ਹਾਂ ਨੇ ਕਸ਼ਮੀਰੀ ਹਿੰਦੂਆਂ, ਕਸ਼ਮੀਰੀ ਪੰਡਤਾਂ ਜਾਂ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣੀਆਂ ਜਾਨਾਂ ਦਿੱਤੀਆਂ, ਉਹਨਾਂ ਉੱਤੇ ਹਮਲੇ ਕਰ ਰਹੇ ਨੇ। ਯਾਰ, ਇਹਨਾਂ ਨੂੰ ਇੰਨੀ sense, if people don't have so much sense, their morality is basically non-existent, then that how will that nation survive?
ਹੂੰ ਹੂੰ
ਕਿਉਂਕਿ ਵਕਤ ਆਉਂਦਾ ਵਾ। ਸੋ how ਲੌਂਗ, ਤੁਹਾਡਾ ਸਵਾਲ ਸੀ ਵੀ ਕਿੰਨਾ ਚਿਰ ਲੱਗੇਗਾ ਵੀ Punjab ਨੂੰ ਆਜ਼ਾਦ ਹੋਣ ਵਾਸਤੇ, ਇਹ ਤਾਂ only God can tell, but ਅਸੀਂ ਹਰ ਕੋਸ਼ਿਸ਼ ਕਰ ਰਹੇ ਹਾਂ। We are basically Sikh nation promote ਕਰ ਰਹੇ ਹਾਂ।
ਹੂੰ
Sikh ਨੈਸ਼ਨ ਦਾ ਮਤਲਬ ਇਹ ਆ ਵੀ ਸਿੱਖਾਂ ਨੂੰ as a cohesive force, as a cohesive force ਆ ਵੀ ਜੇ ਜੇ Sikh ਇਕੱਠੇ ਨਹੀਂ ਹੁੰਦੇ, ਇਕੱਠੇ ਤੇ ਹੋ ਗਏ ਨੇ ਵੈਸੇ, ਆਲਮੋਸਟ ਇਕੱਠੇ ਹੋ ਹੀ ਗਏ ਨੇ।
ਹਾਂ
ਤੁਹਾਨੂੰ ਪਤਾ ਵੀ ਇੱਕ ਪੁਆਇੰਟ ਛੇ ਮਿਲੀਅਨ ਸਿੱਖਾਂ ਨੇ ਵੋਟਾਂ ਪਾਈਆਂ, all the Sikhs on the same line.
ਉਹ ਤਾਂ ਪਾਤੀਆਂ ਨੇ।
ਤੁਸੀਂ ਵੇਖਿਆ ਆਟੋਵਾ ਵਿੱਚ ਸਿੱਖਾਂ ਦੀ ਰੈਜ਼ਿਲੀਅੰਸ, ਮੀਂਹ, ਹਨੇਰੀ, ਬਰਫ਼ ਦੇ ਵਿੱਚ ਖਲੋਤੀਆਂ ਹੋਈਆਂ ਨੇ ਬੀਬੀਆਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਫੜ ਕੇ, ਉਹਨਾਂ ਨੂੰ ਕੰਬਲਾਂ 'ਚ ਲਪੇਟ ਕੇ।
ਹੂੰ ਇਸੀਲਿਏ ਹੂੰ ਹੂੰ
ਇਹ ਅਸੀਂ ਕਹਿੰਦੇ ਆ ਵੀ Sikh Nationalism ਹੋਰ ਵੀ ਸਿੱਖਾਂ ਨੂੰ ਗੈਲਵਨਾਈਜ਼ ਕੀਤਾ ਜਾਵੇ ਤੇ ਇਕੱਠੇ ਹੋ ਕੇ ਆਪਾਂ ਜਿਹੜੀ ਆ ਇਹ ਜੰਗ ਜਿਹੜੀ ਆ ਆਪਾਂ ਜਿੱਤ ਸਕਦੇ ਹਾਂ। Sikhs must win this war, ਕਿਉਂਕਿ India ਜਿਹੜਾ ਵਾ ਹਰ ਤਰ੍ਹਾਂ ਸਿੱਖਾਂ ਦੇ ਹਮਲੇ ਕਰ ਰਿਹਾ ਵਾ, but Sikhs have no option. They have to win this war to save their religion, to save um, uh, justice, uh, to basically equal rights, human equality, gender equality, and uh, prosperity.
No.
Economic prosperity Punjab ਦੀ ਨਹੀਂ ਆ ਸਕਦੀ। So to religious freedom and economic prosperity of Punjab, Punjab must be liberated from India, and the Sikhs are one who can liberate it and who are going to liberate it, and we are succeeding. ਹੁਣ India ਦਾ ਸਾਰੀ ਦੁਨੀਆ ਵਿੱਚ ਵੇਖੋ ਵੀ ਬੜਾ People think negative about India.
Yes.
Nobody thinks positive about India. So this is what we have accomplished, and we have galvanized the Sikh nation.
Thank ਬਿਲਕੁਲ ਬਿਲਕੁਲ ਤੁਸੀਂ ਕਰ ਦਿੱਤਾ। ਹੁਣ ਜ਼ਰਾ ਆਪਣਾ ਆਨੇ ਜਿਹੜੇ ਜਿਹੜੇ ਇਸ ਸਮੇਂ ਦੇ ਜਿਹੜੇ ਚੈਲੰਜ ਚੈਲੰਜਸ ਨੇ, Sikh ਫਾਰ ਜਸਟਿਸ ਨੇ ਆਪਣਾ ਇੱਕ ਇੱਕ ਸਟੇਟਮੈਂਟ ਜਾਰੀ ਕੀਤਾ ਰਾਤੀ ਕੱਲ। ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਤੁਸੀਂ ਜਿਹੜਾ ਪੂਰਾ ਰਿਪਰੈਸ਼ਨ ਦੀ ਇੱਕ ਪੂਰੀ ਤਰ੍ਹਾਂ ਟ੍ਰੇਲ ਵੀ ਦੱਸੀ ਕਿ ਕਿਸ ਤਰ੍ਹਾਂ ਦੀ ਉਹ ਕਰਦੇ ਪਏ ਨੇ, ਕਿ ਜਿਹੜਾ ਖਾਲਿਸਤਾਨ ਓਟਵਾ ਦਾ ਰੈਫਰੈਂਡਮ ਜਿਹੜਾ ਉਹਨੂੰ ਰੋਕਣ ਵਾਸਤੇ, ਓਟਵਾ ਦੇ ਰੈਫਰੈਂਡਮ ਨੂੰ ਸੈਬੋਟਾਜ ਕਰਨ ਵਾਸਤੇ ਪੰਜਾਹ ਹਜ਼ਾਰ ਜਿਹੜਾ ਡਾਲਰ ਸੀ, ਉਹ ਕਹਿ ਲਓ ਕਿ ਹੈਡ ਮਨੀ ਜਾਂ ਕਹਿ ਲਓ ਤੁਸੀਂ ਆਪਣਾ ਕਿ ਉਹ ਤੋਂ ਕਹਿੰਦੇ ਸੀ, ਉਹਨੂੰ ਸੁਪਾਰੀ ਕਹਿੰਦੇ Punjabi ਦੇ ਵਿੱਚ, ਉਰਦੂ ਹਿੰਦੀ ਦੇ ਵਿੱਚ, ਉਹ ਦਿੱਤੀ ਗਈ ਕੰਟਰੈਕਟ ਕਿਲਰ ਨੂੰ, ਤਾਂ ਕਿ ਭਾਈ ਜਿਹੜੇ ਕੋਆਰਡੀਨੇਟਰ ਨੇ Inderjit Gosal, ਉਹਨਾਂ ਦਾ ਸਿਰ ਲਿਆ ਜਾ ਸਕੇ, ਉਹਨਾਂ ਨੂੰ ਕੀਤਾ, ਉਹਨਾਂ ਵਾਸਤੇ ਰਾਹ 'ਚ ਰੁਕਾਵਟਾਂ ਪਾਈਆਂ ਜਾ ਸਕਣ। ਇਹ ਜਿਹੜੇ ਇਸ ਤਰ੍ਹਾਂ ਦੇ ਮੰਦਭਾਗੇ ਕੰਮ ਨੇ, ਇਹਨਾਂ ਤੇ ਰੋਕ ਲਾਉਣ ਵਾਸਤੇ Canada ਦੇ ਕੋਲ ਵੀ ਇਨਫੋਰਮੇਸ਼ਨ ਸੀ ਜਿਹੜੀ ਕਿ ਦੱਸੀ ਜਾ ਰਹੀ, ਉਹ ਰੋਕ ਲਾਉਣ ਵਾਸਤੇ ਸਾਹਮਣੇ ਆ ਕੇ ਫੌਰੀ ਤੌਰ ਤੇ ਚੈਲੰਜ ਜਿਹੜਾ ਨਹੀਂ ਹੋ ਰਿਹਾ ਹਿੰਦੁਸਤਾਨ ਨੂੰ। ਕਿਆ ਇਹਦੇ ਨਾਲ ਉਹਨਾਂ ਦੇ ਹੌਸਲੇ ਵਧਣਗੇ ਨਹੀਂ ਮਜ਼ੀਦ?
ਹਾਂਜੀ, ਅਸੀਂ ਇਹ ਕਹਿੰਦੇ ਆ ਵੀ Canadian government no longer can keep on hiding this fact.
ਹੂੰ
What's the fact? That the Indian government hires hit people to kill Sikhs. And they have already uh, um, done the assassination of Hardeep Singh Nijjar, and similarly in U K, uh, Mister Khanda, Avtar Singh Khanda, and Paramjit Singh Panjwar. But we are telling India that this will not survive. We are strong. ਉਹ ਜਿਤਨਾ ਕਿ Punjab ਦੇ ਵਿੱਚ ਨੇ, ਉੱਥੇ ਲੋਕਾਂ ਨੂੰ ਇਹ ਫੜਦੇ ਨੇ, ਐਕਸਟਰਾ ਜੁਡੀਸ਼ਰੀ ਕਿਲ ਕਰਦੇ ਨੇ, ਪਰ ਇੱਥੇ ਸਾਰੀ ਦੁਨੀਆ ਵਿੱਚ ਅਸੀਂ ਵੀ ਆਪਣਾ ਪੂਰਾ ਜਿਹੜਾ ਵਾ ਮੈਸੇਜ ਦੁਨੀਆ ਨੂੰ ਭੇਜ ਰਹੇ ਹਾਂ ਕਿ ਅਸੀਂ ਕੈਨੇਡੀਅਨ ਗਵਰਨਮੈਂਟ ਨੂੰ ਕਹਿੰਦੇ ਹਾਂ, look, Canada is still proposing to hire uh, hitmen, and this they try to hire somebody paying fifteen thousand, fifty thousand, ਪੰਜਾਹ ਹਜ਼ਾਰ ਡਾਲਰ ਦੇਣ ਦੀ ਸਕੀਮ ਸੀ, ਜਿਹੜੀ ਕਿ ਉਹ ਕਾਮਯਾਬ ਨਹੀਂ ਹੋਈ।
ਹੂੰ
ਜਾਂ ਜਿਹੜੀ ਕੈਨੇਡੀਅਨ ਗਵਰਨਮੈਂਟ ਆ, ਜਿਹੜੀ ਆਰ ਸੀ ਐਮ ਪੀ ਆ, ਰਾਇਲ ਕੈਨੇਡੀਅਨ ਮਾਊਂਟਡ ਪੁਲਿਸ, ਉਹਨਾਂ ਨੂੰ ਸਾਰਾ ਪਤਾ ਵਾ।
ਹੂੰ
ਉਹਨਾਂ ਨੇ ਕੈਨੇਡੀਅਨ ਗਵਰਨਮੈਂਟ ਨੂੰ ਦੱਸ ਦਿੱਤਾ ਵਾ ਕਿ ਹਿੰਦੁਸਤਾਨ ਕੀ ਕਰ ਰਿਹਾ ਵਾ।
ਹੂੰ
ਪਰ Canadian government must take it serious ਵੀ ਜੇ Canada ਸੀਰੀਅਸ ਨਹੀਂ ਕਰਦਾ, ਇਸ ਦਾ ਮਤਲਬ ਵੀ Canada ਜਿਹੜਾ ਵਾ ਉਹ ਉਹ ਬਰਦਾਸ਼ਤ ਕਰ ਰਿਹਾ ਵੀ ਉਹਨਾਂ ਦੇ ਦੇਸ਼ ਵਿੱਚ ਹਮਲੇ ਹੋ ਰਹੇ ਨੇ, ਉਹਨਾਂ ਦੀ ਆਜ਼ਾਦੀ ਤੇ, ਫ੍ਰੀ ਸਪੀਚ ਤੇ ਹਮਲੇ ਹੋ ਰਹੇ ਨੇ, ਉਹਨਾਂ ਦੇ ਇੰਟਰਨਲ ਅਫੇਅਰਸ 'ਚ ਇੰਟਰਫੀਅਰ ਕਰ ਰਿਹਾ ਵਾ India. But India, I think, eventually is going to come to more friction. Relationship between India and Canada cannot be resolved until the India stops transnational repression and assassinations.
ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਬੜੀਆਂ ਜ਼ਬਰਦਸਤ ਤੁਸੀਂ ਸਾਨੂੰ ਗੱਲਾਂ ਦਿੱਤੀਆਂ, from starting from the history and ਪੂਰਾ ਯਾਨੀ ਕਿ ਸਾਨੂੰ ਟਰੈਵਲ ਕਰਵਾਇਆ history, Sikh history, Sikh nationalism, ਔਰ ਉਸ ਤੋਂ ਬਾਅਦ ਪ੍ਰੈਜ਼ੈਂਟ 'ਚ ਅਸੀਂ ਆਏ ਕਿ ਭਾਈ Inderjit Gosal ਨੂੰ ਜਿਹੜੇ ਨਾਂ ਦੇ ਉੱਤੇ ਉਹਨਾਂ ਨੇ ਕਹਿ ਲਓ ਕਿ ਹਿਟਮੈਨ ਹਾਇਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਨਾਕਾਮੀ ਹੋਈ। ਔਰ ਅਸੀਂ ਇੱਥੇ ਧੰਨਵਾਦ ਕਰਾਂਗੇ, ਅਸੀਂ ਇੱਥੇ ਸਲੂਟ ਕਰਾਂਗਾ ਮੈਂ Inderjit Gosal ਨੂੰ ਵੀ ਕਿ ਜਿਨ੍ਹਾਂ ਨੇ ਬੜੇ ਸੰਘਰਸ਼ ਕੀਤਾ, ਆਪਣੀ ਮੌਤ ਜ਼ਿੰਦਗੀ ਸਾਹਮਣੇ ਹੁੰਦਿਆਂ ਹੋਇਆਂ ਵੀ ਉਹਨਾਂ ਨੇ ਆਪਣਾ ਪੂਰੀ ਤਰ੍ਹਾਂ ਓਟਵਾ ਦਾ ਜਿਹੜਾ ਰੈਫਰੈਂਡਮ ਸੀ ਉਹ ਪੂਰਾ ਕਰਵਾਇਆ, ਮੋਰਚੇ ਤੇ ਡਟੇ ਰਹੇ ਔਰ ਮੋਰਚੇ ਫਤਿਹ ਹੋਏ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
Thank you ਜੀ ਚੌਧਰੀ ਸਾਹਿਬ, ਤੁਹਾਡਾ ਵੀ ਬਹੁਤ ਧੰਨਵਾਦ for having me on your program, and uh, I think we are sending message to the Sikh people and the whole world that we peacefully want our country back. We want uh, peaceful ਵੀ ਇੱਕ ਮੁਹਿੰਮ ਆ, ਇਹ ਵੀ ਇੱਕ ਹਥਿਆਰ ਆ। ਜਿਹੜਾ ਪੈਨ ਵੀ ਆ, it's also a weapon.
ਹੂੰ ਯਾ
So ਇਹਦੀ ਜੰਗ ਆ ਹੁਣ, ਵੈਪਨ ਜਿਹੜੀ ਆ ਉਹ ਹੈਗੀ ਵੈਪਨ ਪੈਨ ਆ। So it is the same war we are fighting. ਠੀਕ ਹੈ ਚੌਧਰੀ ਸਾਹਿਬ, thank you.
ਬੈਲਟ ਦੀ ਜੰਗ ਹੈ ਜੀ ਹੁਣ, Ballot ਦੀ ਜੰਗ ਹੈ ਜੀ, ਤੇ ਬੈਲਟ ਦੀ ਜੰਗ ਜਿਹੜਾ ਆਪਣਾ ਉਹਦੇ ਵਿੱਚ ਜਿਹੜੀ ਕਾਮਯਾਬੀ ਜਾਂ ਜਿਹੜੀ ਕਾਮਯਾਬੀ ਹੈ ਹਮੇਸ਼ਾ ਉਹ ਇਸ ਤਰ੍ਹਾਂ ਦੀ ਪੀਸਫੁਲ ਸੰਘਰਸ਼ਾਂ ਦੀ ਹੋਈ ਹੈ। ਔਰ ਯਾਦ ਰੱਖਣਾ, ਕੋਈ ਆਜ਼ਾਦੀ ਬਗੈਰ ਲੜਾਈ ਤੋਂ ਨਹੀਂ ਮਿਲਦੀ। No freedom without war.
ਨਹੀਂ ਜਿੱਤੀ ਜਾ ਸਕਦੀ।
That's it.
No, no freedom, no freedom without a fight.
Without a fight. Thank you.